ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕਬੂਤਰਬਾਜ਼ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਨੇ? ਗਰਮੀ ਬਹੁਤ ਸੋਹਣੀ ਆ। Kabutar ਇੱਕ ਅੜਾਇਆ ਆਪਾਂ ਨੇ ਵੀਰੇ, ਤੇ ਸੋਚਿਆ Kabutar ਹੁਣ ਅਸੀਂ ਲੱਗੇ ਦੇ ਜਿਹੜੇ ਹੁੰਦੇ ਨਾ, ਉਹਨਾਂ ਨੂੰ ਮੱਖਣੀ ਦੇਣੀ ਆ 1.5-1.5 ml syringe ਕੱਟ ਕੇ ਮੂਹਰੇ ਤੋਂ ਬਣਾਤੀ, ਕਿਉਂਕਿ ਬਾਕੀ ਜਿਹੜੇ ਬੱਚੇ ਆ ਛੋਟੇ ਆ ਆਪਣੇ ਹਨਾ, ਉਹ ਆਪਾਂ ਨੇ ਆ ਛਤਰੀ ਤੇ ਬਿਠਾਏ ਵੇ ਆ ਹੈਂ ਛੋਟੇ ਬੱਚੇ, ਕਿਉਂਕਿ ਬਾਈ ਪੱਕੇ ਹੋ ਜਾਂਦੇ ਆ ਪੂਰੇ ਛਤਰੀ ਦੇ ਉੱਪਰ ਜਿਹੜੇ ਬਹਿੰਦੇ ਆ। ਤੇ ਇੱਕ ਗਿਆ ਖੁੱਡੇ 'ਚ ਉੱਡ, ਉਹ ਚੱਲ ਉੱਡਦਾ ਹੁਣ, ਧੁੱਪਾਂ ਵੀ ਸੋਹਣੀ ਆ, ਪਹਿਲਾਂ ਛਤਰੀ 'ਤੇ ਬੈਠਾ ਰਿਹਾ। ਤੇ ਆ ਬੱਚੇ ਹੁਣ ਆਪਾਂ ਨੇ ਕੱਢੇ ਹੋਏ ਆ ਢਾਂਗੀ ਦੇ ਉੱਪਰ ਖੁੱਲੇ ਬਿਠਾਤੇ। ਇਹ ਜਿੰਨੇ ਖੁੱਲੇ ਬੱਚੇ ਛੋਟੇ ਬਹਿੰਦੇ ਉਨਾ ਵਧੀਆ ਰਿਜ਼ਲਟ ਰਹਿੰਦਾ ਹੈ ਨਾ। ਇਹ ਇੱਕਾਂ ਉੱਡਦੇ ਵੀ ਨਹੀਂ ਹੈਗੇ, ਫਿਰ ਇਹ ਆਪਣੀ ਮਰਜ਼ੀ ਨਾਲ ਉੱਡਾਂਗੇ।
ਨਾ ਬਾਈ ਆ ਜਾ।
ਤੇ ਬਾਕੀ ਜਿਹੜੇ ਇੱਧਰ ਆ ਹੁਣ ਆ Kabutar ਬਾਕੀ ਦੇ ਮੈਂ ਕੱਢਤੇ ਜਾਲ ਦੇ ਵਿੱਚ ਸਾਰੇ, ਧੁੱਪਾਂ ਸੋਹਣੀ ਤੀ, ਤੇ ਇੱਧਰ ਜਾਲਾਂ ਦੇ ਵਿੱਚ ਕੱਢੇ ਹੋਏ ਆ। ਆ ਬੈਠੇ ਆ ਸਾਰੇ Kabutar ਕੱਢੇ ਹੋਏ, ਠੀਕ ਆ ਨਾ। ਤੇ ਹੁਣ ਲੱਗੇ ਆ ਇੱਧਰ ਮੱਖਣੀ, ਕੈਮਰਾਮੈਨ ਆਇਆ ਲਾਡੀ ਇੱਧਰ, ਠੀਕ ਆ। ਕਿਆ ਹਾਲ ਲਾਡੀ?
ਵਧੀਆ।
ਵਧੀਆ, ਠੀਕ ਆ।
ਬਾ ਹੁਣ ਫਟਾਫਟ ਵੀਡੀਓ ਬਣਾਈ
ਤੇ ਹੁਣ ਕੈਮਰਾ ਚੰਗੀ ਤਰ੍ਹਾਂ ਫੜੀ, ਬੈਠਣ ਦੀ ਕੋਸ਼ਿਸ਼ ਨਹੀਂ ਕਰਨੀ। ਮੈਂ ਭਰੀ ਹੋਈ ਆ ਸਿਰੰਜ ਇੱਧਰ ਮੱਖਣੀ ਦੀ, ਨਹੀਂ ਤੈਨੂੰ ਦੇ ਦੇਣੀ ਆ, ਠੀਕ ਆ। ਆ ਲੈ ਫੜ ਕੈਮਰਾ ਉੱਧਰ ਕਰਕੇ ਰੱਖੀ ਤੇ ਚੰਗੀ ਤਰ੍ਹਾਂ ਦਿਖਾਈ, ਠੀਕ ਆ। ਇੱਧਰ ਨੂੰ ਆ ਜਾ ਥੋੜਾ ਜਿਹਾ।
ਚਾਹੇ ਇੱਧਰ ਨੂੰ ਆ ਜਾ।
ਹਾਂ,
ਲਓ ਜੀ ਬਾਈ, ਦੇਖ ਲਓ ਚੰਗੀ ਤਰ੍ਹਾਂ। ਆ ਛੋਟੀ ਆਪਾਂ ਨੇ ਨਾ 3 ml ਦੀ ਲੈ ਲੈਣੀ ਸਿਰਿੰਜ ਛੋਟੀ, ਇਹਦੇ ਨਾਲ ਆਏ ਆ ਵਧੀਆ ਦੇ ਹੋ ਜਾਂਦੀ ਆ, ਨਾਲੇ ਕਬੂਤਰ ਦਾ ਮੂੰਹ ਨਹੀਂ ਲਿਬੜਦਾ। ਆਪਾਂ ਨੇ ਨਾ ਬਾਈ ਇਹ ਇੱਕ ਵੀਰ ਦੀ ਵੀਡੀਓ ਦੇਖੀ ਤੀ ਇੰਸਟਾਗ੍ਰਾਮ ਪਰ ਵੀਡੀਓ ਦੇਖੀ ਆ, ਦੇਖੋ ਐਨ ਵਧੀਆ ਦੇ ਹੁੰਦੀ ਐ, ਐਨ ਵਧੀਆ ਤਰੀਕੇ ਨਾਲ, ਠੀਕ ਆ।
ਤੇ ਇਹਦੇ ਕੋਲ ਏਦਾਂ ਭਰ ਲੈਣੀ ਆ, ਪਿੱਛੇ ਨੂੰ ਖਿੱਚ ਕੇ ਸਿਰੰਜ ਏਦਾਂ ਭਰ ਲੈਣੀ ਆ ਵਿੱਚ, ਗਲੱਪ ਦੇਣੀ ਅੰਦਰ। ਜੇ ਕਬੂਤਰ ਦਾ ਮੂੰਹ ਛੋਟਾ ਹੋਇਆ ਤੁਸੀਂ ਸਿਰੰਜ ਛੋਟੀ ਦੇਖ ਲਿਓ, ਸ਼ੂਗਰ ਵਾਲੀ ਸਿਰੰਜ ਲੈ ਲਿਓ। ਆਹ ਉਹੀ ਆ ਵੈਸੇ ਤਾਂ ਹਨਾ, ਸ਼ੂਗਰ ਵਾਲੀ ਉਹ ਆ ਇਹ। ਹਾਂ, ਬਾਕੀ ਯਾਰ ਜਿੱਦਾਂ ਕੀ ਲੋਟ ਲੱਗਿਆ ਤੁਹਾਨੂੰ ਦੇਣੇ ਚ ਉਦਾਂ ਦੇ ਦਿਓ, ਪਰ ਮੂੰਹ ਨਹੀਂ ਲਿਬੜਦਾ, ਗੱਲ ਤਾਂ ਉਹੀ ਹੈ ਨਾ।
ਚੱਕਰ ਪਤਾ ਕਿਆ ਹੈ, ਇਹਦੇ ਨਾਲ ਬਾਈ ਮੂੰਹ ਨਹੀਂ ਲਿਬੜਦਾ।
ਨਹੀਂ ਸਾਡਾ ਤੇ ਆ ਮੂੰਹ ਜਿਹਾ ਫਰ ਜੇ, ਹਾਂ ਸਾਫ਼ ਕਰ ਲੈਂਦੇ
ਨਹੀਂ ਤਾਂ ਨਾ ਸਾਲਾ ਜਵਾੜੇ ਜਿਹੇ ਲਿਬੜ ਜਾਂਦੇ ਇਹਨਾਂ ਦੇ, ਜਵਾੜਾ ਜਿਹਾ ਲਿਬੜੇ ਕਰਕੇ
ਐਦਾਂ ਕੱਪੜੇ ਜਿਹੜੀ ਵੇਸਟ ਸਾਫ਼ ਹੋ ਜਾਂਦੀ ਹੈ।
ਵੇਸਟ। ਹਾਂ, ਸਾਫ਼ ਕਰਕੇ ਆਪਣਾ ਆਰਾਮ ਨਾਲ ਵਧੀਆ ਤਰੀਕੇ ਨਾਲ ਦੇ ਹੋ ਜਾਂਦੀ ਹੈ। ਇਹ 3 ml ਦੀ ਸਿਰਿੰਜ ਆ ਬਾਈ ਇਹ।
ਬਸ ਰੱਖ ਕੇ ਜਾਬਾ ਤੇ ਫੜ ਲੈਣੀ ਆ, ਐਦਾਂ ਮਾਰਨਾ ਭੱਚ ਦੇਣੀ ਅੰਦਰ।
ਅੱਛਾ ਜਾਣ ਦੇ ਵਿੱਚ
ਬਾਕੀ ਜਿਹੜੀ ਫਾਲਤੂ ਕੱਢ ਦੇਣੀ ਆ ਆਪੇ। ਚੱਲ ਫੇਰ ਇਹ
ਬਾਈ ਉੱਧਰਲੀ ਸਾਈਡ ਆ ਜਾ, ਖਾਣੀ ਨਹੀਂ
ਸਾਡਾ ਹਲੇ ਗੁਣੀਆਂ ਜਿਹਾ ਨਹੀਂ ਲੋਟ ਆਉਂਦਾ ਖੜਨੇ ਵਾਲਾ।
ਬਸ ਬਸ ਉੜਨੇ ਵਾਲਾ ਕੰਮ ਨਹੀਂ ਕਰਨਾ।
ਉੜਨੇ ਦਾ ਮੌਕਾ ਵੀ ਦਊਂਗੇ, ਇਹੋ ਜਿਹੀ ਗੱਲ ਤਾਂ ਨਹੀਂ ਹੈ। ਹਲੇ ਧੁੱਪਾਂ ਲਵਾ ਲਈਏ ਪਹਿਲਾਂ ਇੱਕ ਵਾਰ ਇਹਨਾਂ ਨੂੰ, ਪਰ ਆਉਂਦੇ ਬਾਈ। ਹਜੇ ਤਾਂ ਆਪਾਂ ਨੇ ਹਜੇ ਤਾਂ ਕੱਢਣ ਲੱਗੇ, ਦੋ ਬੱਚੇ ਕੱਢਣ ਲੱਗੇ ਆ, ਠੀਕ ਆ ਨਾ। ਤੇ ਵਧੀਆ ਚੱਲ ਉੱਡ ਕੇ 3 ਘੰਟੇ ਲਾ ਕੇ ਸੋਹਣੇ ਆਪਣੀ ਮਰਜ਼ੀ ਲਾ ਕੇ ਬਹਿ ਜਾਂਦੇ ਆ, ਜਿਹੜੇ ਖੁੱਡੇ ਦੇ ਵਿੱਚ ਹੋ ਜਾਂਦੇ ਆ।
ਸਿਰਿੰਜ ਪੂਰੀ ਬਾਈ ਵਿੱਚ ਕਰ ਲਈ ਯਾਰ, ਵਿੱਚ ਕਰ ਲਈ ਸਾਰੀ ਸਿਰਿੰਜ ਵਿੱਚ।
ਤੇ ਜਿਹੜੀ ਧੁੱਪਾਂ ਐ ਫਿਰ ਮੂੰਹ ਸਾਫ਼ ਕਰ, ਸਾਫ਼ ਕਰ ਸਾਡਾ। ਨਹੀਂ ਇਹੀ ਨਾ ਜਿਹੜੇ ਫੰਗਾ ਨੂੰ ਲੱਗ ਗਿਆ ਇਹਨਾਂ ਨੇ, ਫਿਰ ਉਹ ਹੋ ਜਾਣਾ।
ਮੈਂ ਵੀ ਖਾ ਲੂੰਗਾ ਥੋੜੀ ਜਿਹੀ ਜੇ ਬਚ ਗਈ।
ਨਾ ਇੰਨਾ ਨਹੀਂ ਤਾਂ ਹੈਗੀ ਰੱਖੀ ਵੀ ਇਹਨਾਂ ਵਾਸਤੇ, ਖਾਣੇ ਖੂਣੇ ਵਾਲੇ ਕੰਮ ਨਹੀਂ ਹੈਗੇ।
ਕਿੱਥੇ ਲਿਆਇਆ ਮੱਖਣੀ?
ਜਿਹੜਾ ਉਹ ਆਪਣਾ ਦੋਸਤ ਆ ਉੱਥੇ ਲਿਆਂਦੀ ਆ ਲੱਸੀ ਲੁੱਸੀ ਰਿੜਕਦੇ ਨਾ ਉਹ।
ਤੇ ਲੱਸੀ ਵੀ ਲਿਆਉਂਦਾ, ਲੱਸੀ ਵੀ ਲਿਆਉਣੀ ਸੀ।
ਲੱਸੀ ਕਹਿੰਦੇ ਅੱਜ ਹੈ ਨਹੀਂ, ਕੱਲ ਨੂੰ ਉਹਨਾਂ ਪਰ ਸ਼ਹੀਦਾਂ ਪਰ ਦੇ ਦਿੱਤੀ ਉਹਨਾਂ ਨੇ।
ਹੁਣ ਤੇਰੇ ਯਾਦ ਆ ਜਿਹੜੇ ਕਬੂਤਰਾਂ ਨੂੰ ਦਿੱਤੀ ਆ?
ਹਾਂ ਹਾਂ,
ਹੈਂ, ਠੀਕ ਆ। ਆ ਦੇਖ ਇੱਕੜਾ ਗਈ ਨਾ ਭੜਕ ਜਾਣੀ ਅੰਦਰ ਹੁਣ। ਲਾਡੀ ਨੂੰ ਇੱਕ ਸਰਿੰਜ ਲਾਡੀ ਨੂੰ ਦੇਣੀ, ਲਾਡੀ ਵੀ ਕੈਮਰਾ ਫੜੀ ਬੈਠਾ, ਥੋੜੀ ਜਿਹੀ ਜਾਨ ਇਹ ਚ ਆ ਜਾਊਗੀ, ਰਲਾ ਹੋ ਜਾਊਗਾ ਇਹ, ਕਿਉਂਕਿ ਇਹ ਫਿਰ ਕੈਮਰਾ ਲੈ ਕੇ ਥੱਕ ਜਾਂਦਾ ਹੈ ਖੜਾ ਖੜਾ। ਠੀਕ ਆ ਲਾਡੀ, ਲੱਤਾਂ 'ਚ ਜਾਨ ਆ ਜਾਊਗੀ, ਜੋੜ ਇਹਦੇ ਮਜ਼ਬੂਤ ਹੋ ਜਾਊਗੇ ਪੂਰੇ। ਲਾਡੀ ਦਵਾਈਆਂ ਸਾਰੀਆਂ ਪਈਆਂ, ਜਿੱਦਣ ਕੈਲਸ਼ੀਅਮ ਦੀ ਘਾਟ ਹੋ ਗਈ ਕੋਈ ਤਰ੍ਹਾਂ ਦੀ ਦੱਸਦੀ, ਠੀਕ ਆ।
ਸ਼ਾਮਾਂ 'ਚ ਰੱਖ ਲਾ ਬਾਈ,
ਜਿਹੜੇ ਤੈਨੂੰ 5 ml ਭਰ ਕੇ ਦੇ ਦੇਣੀ ਸਿਰੰਜ। ਤੈਨੂੰ ਜੂਨਾਂ ਦੀ ਗੋਲੀ ਵੀ ਲਾਉਣੀ ਹੈ ਜੇ ਤੈਨੂੰ, ਤੇ ਜੂਨਾਂ ਵੀ ਆ।
Kabutar
ਸ਼ਾਮਾਂ 'ਚ ਦੇ ਲੱਸੀ ਨਿਕਲਦੀ ਹੈ ਨਾ।
ਕੋਈ ਨਹੀਂ, ਕਈ ਵਾਰ ਹੁਣ ਤਾਂ ਅੰਦਰੇ ਜਾਂਦੀ ਨਾ ਸਿੱਧੀ।
ਆਹ ਬੱਚਾ ਕੱਢਿਆ ਬਾਈ ਆਪਾਂ ਨੇ ਹੁਣ, ਆਹ ਬੱਚਾ ਕੱਢਣ ਲੱਗੇ ਹੁਣ। ਇਹਦਾ ਇੱਕ ਆਹ ਟੂਸਾ ਲਾਲ,
ਬਹਿ ਗਈ ਵੀਰੇ ਕਬੂਤਰੀ।
ਹਾਂ ਕੋਈ ਨਾ, ਬਹਿ ਜਾਣਗੇ।
ਇੱਕ ਟੂਸਾ ਹਰਾ।
ਇਹ ਤਾਂ ਆਪਣੀ ਮਰਜ਼ੀ ਉੱਡਦੇ ਹਰੇ, ਆਪਾਂ ਨੇ ਥੋੜੀ ਉਡਾਏ ਇਹ। ਜਿੱਦਣ ਆਪਾਂ ਨੇ ਉਡਾਉਣੇ ਆ ਉਦਣ ਫਿਰ ਇਹਨਾਂ ਦੀ ਮਰਜ਼ੀ ਥੋੜੀ ਹੋਣੀ, ਸਾਡੀ ਮਰਜ਼ੀ ਹੋਣੀ ਆ, ਠੀਕ ਆ ਨਾ। ਅਜੇ ਤਾਂ ਇਹਨਾਂ ਦੀ ਮਰਜ਼ੀ ਆ। ਚੱਲ ਚੱਲ ਚੱਲ, ਲੈ ਜਾ ਲੈ ਜਾ ਲੈ ਜਾ, ਖਿੱਚ ਲੈ ਖਿੱਚ ਲੈ ਖਿੱਚ ਲੈ ਖਿੱਚ ਲੈ। ਪੰਪ ਲਾਤਾ ਆਪਾਂ ਨੇ ਕਬੂਤਰ ਨੂੰ ਬਾਈ ਇਹਦਾ ਮੱਖਣੀ ਦਾ।
ਦੂਆ ਬੱਚਾ ਆ ਬਾਈ,
ਹਜੇ ਬਾਈ ਮੈਂ ਰੋਟੀ ਵੀ ਖਾਣੀ ਆ।
ਆਪਾਂ ਨੇ ਆਹ ਦੋ ਬੱਚੇ ਕੱਢੇ ਆ। ਆਹ ਲਾਲ ਚੀਨਾ ਬੱਚਾ ਆਪਣਾ,
ਹਾਂ ਠੀਕ ਆ,
ਕਰ ਲਓ ਸ਼ੌਂਕ ਇਹਦਾ।
ਵਧੀਆ ਉੱਡ ਗਿਆ ਆ, ਵਧੀਆ ਉੜਿਆ ਆ।
ਇਹਦੇ ਆਪਾਂ ਨੇ ਐ ਰੰਗ ਡੰਡੇ ਜੇ ਮਾਰੇ ਹੋਏ ਆ। ਇਹ ਕੱਢਦੇ ਆ ਹੁਣ ਆਪਾਂ ਦੋ ਬੱਚੇ, ਫਿਲਹਾਲ ਤਾਂ ਆਪਾਂ ਨੇ ਦੋ ਹੀ ਕੱਢੇ ਹਲੇ। ਇਹ ਦੋ ਬੱਚੇ ਬਾਈ ਛੋਟੇ ਆ ਆਪਣੇ।
ਵੈਸੇ ਇੱਕ ਗੱਲ ਹੈਗੀ ਆ, ਇਕੱਲਾ ਬੰਦਾ ਜਦੋਂ ਕੋਈ ਕਬੂਤਰ ਆ ਜਿਹਨੇ ਰੱਖੇ ਵੇ, ਇਕੱਲੇ ਬੰਦੇ ਨੂੰ ਨਾ ਬਾਈ ਔਖਾ ਲੱਗਦਾ ਥੋੜਾ ਜਿਹਾ ਕੰਮ ਕੋਈ ਵੀ ਕਰਨਾ, ਜਿੱਦਾਂ ਕਿ ਇਹ ਵੀ ਹੁਣ ਕਰ ਰਿਹਾ ਨਾ, ਇਕੱਲੇ ਬੰਦੇ ਦਿੱਕਤਬਾਜ਼ੀ ਆਉਂਦੀ ਨਾ।
ਇਕੱਲੇ ਬੰਦੇ ਨੇ ਦੇ ਨਹੀਂ ਹੋਣੀ ਇਹ। ਪਹਿਲਾਂ ਮੈਂ ਟਰਾਈ ਕਰਨ ਲੱਗਿਆ ਤਾਂ ਇਕੱਲਾ ਹੀ, ਮੈਂ ਇਕੱਲੇ ਤੇ ਨਹੀਂ ਦੇ ਹੋਣੀ, ਬਾਈ ਨੂੰ ਆਇਆ ਤੇ
ਨਾ ਇਕੱਲੇ ਨੂੰ ਤੁਸੀਂ ਨਾਲ ਇੱਕ ਬੰਦਾ ਆਪਣਾ ਹੈਲਪਰ, ਕਿਉਂਕਿ ਹਰੇਕ ਕਬੂਤਰ ਬਾਜ਼ ਦੇ ਨਾਲ ਇੱਕ ਇੱਕ ਦੋ ਦੋ ਬੰਦਾ ਤਾਂ ਯਾਰ ਮਤਲਬ ਆਇਆ ਜਾਂਦਾ, ਉਹ ਕੋਈ ਚੱਕਰ ਨਹੀਂ ਹੁੰਦਾ।
ਜ਼ਰੂਰੀ ਆ।
ਇਹ ਤਾਂ ਪੁਰਾਣੇ ਆ ਨਾ, ਖਿੱਚਦੇ ਪਾਣੀ ਪੂਣੀ ਚੱਕਰ ਪੂਰਾ ਇਹਨਾਂ ਨੂੰ ਤਾਂ ਭੇਤ ਆ। ਹੁਣ ਜਿਹੜੇ ਨਵੇਂ ਬੱਚੇ ਉਹਨਾਂ ਨੂੰ ਭੇਤ ਜਿਹਾ ਨਹੀਂ ਹੁੰਦਾ ਹੈਗਾ, ਬਾਕੀ ਭੇਤ ਤਾਂ ਫਿਰ ਸਰਿੰਜ ਆਪੇ ਪਾ ਦਿੰਦੀ ਆ, ਹਲਕੇ 'ਚ ਵੱਜਦੀ ਤਾਂ ਆਪ ਦੇ ਕੋਲ ਜਾ ਕੇ, ਹੈ ਕਿ ਨਹੀਂ?
ਆ ਆਪਣਾ ਬਾਈ ਬੱਚਾ ਪਿਛਲੇ ਸਾਲ ਖੈਰਾਬਾਦ ਉੜਿਆ ਤਾਂ ਇਹ ਅੱਧਾ ਘੰਟਾ ਪਹਿਲਾਂ ਬਹਿ ਗਿਆ ਤਾਂ, ਚਿੱਟੀਆਂ ਦਾ ਲਾਲ ਚੀਨਾ ਆਪਣਾ। ਇਹ ਖੈਰਾਬਾਦ ਬਾਜੀ ਛੱਡਿਆ ਯਾਰ, ਪੱਠਾ ਤਾਂ ਇਹ, ਹੁਣ ਤਾਂ ਕਬੂਤਰ ਬਣ ਗਿਆ। ਹੁਣ ਐਤਕੀ ਛੱਡਾਂਗੇ ਇਹਨੂੰ ਫੇਰ ਦੁਬਾਰੇ। ਇਹ 6 ਵਜੇ ਬਹਿ ਗਿਆ ਤਾਂ, ਇਹ ਅੱਧਾ ਘੰਟਾ ਪਹਿਲਾਂ ਬਹਿ ਗਿਆ ਤਾਂ ਬਾਜੀ ਪਰ। ਇਹ ਲਾਲ ਚੀਨਾ ਕਬੂਤਰ ਬਣ ਗਿਆ ਹੁਣ ਇਹ, ਉਸ ਟਾਈਮ ਪੱਠਾ ਤਾਂ ਇਹ।
ਹਾਂ
ਹੁਣ ਇਹਨੂੰ ਦੇਖਦੇ ਆਂ ਐਤਕੀ ਛੱਡਾਂਗੇ ਬਾਜੀ 'ਚ।
ਚਿੱਟੀਆਂ ਦਾ ਇਹ ਦੇਖੋ, ਅੱਖ ਦੇਖੋ ਕਿੰਨੀ ਚਿੱਟੀ ਹੈ ਇਹਦੀ, ਦੁੱਧ ਵਰਗੀ ਪਈ ਆ। ਇਹਨੂੰ ਛੱਡਣਾ ਹੁਣ ਐਤਕੀ। ਹੁਣ ਇਹ ਪੱਟੇ ਵੇ ਬਾਈ ਬੜੇ ਕਬੂਤਰ ਆਪਾਂ ਨੇ ਸਾਰੇ ਪੱਟੇ ਵੇ ਆ, ਇਹ ਬੜੇ ਕਬੂਤਰ ਸਾਰੇ ਪੱਟਤੇ ਆਪਾਂ ਨੇ।
ਇਹ ਸੱਚ ਤੜਫਦਾ ਬਹੁਤ।
ਪਰ ਨੂੰ ਕਹਿੰਦਾ ਵੀ ਛੱਡ ਦੇ,
ਪਰ ਇਹਦੇ ਪਰ ਉਹ ਛੱਡ ਕੇ ਸਾਲਾ ਜਾਊਂਗਾ ਕਿੱਥੇ, ਇੱਥੇ ਬਹਿ ਜਾਣਾ ਕਿਤੇ ਸਾਲਾ ਨੇ।
ਪਰ ਤਾਂ ਹੈ ਨਹੀਂ ਤੇਰੇ ਹਾਲੇ
ਪਰ ਤਾਂ ਹੈ ਨਹੀਂ, ਜੇ ਪਰ ਹੋਵੇ ਫਿਰ ਤਾਂ ਚੱਲ ਪਿਆ। ਇਹਦਾ ਬਾਈ ਇੱਕ ਹੋਰ ਫਾਇਦਾ ਵੀ ਮੈਂ ਸਿਰੰਜ ਵੀ ਰੈਲੀ ਹੋ ਜਾਂਦੀ ਹੈ ਨਾ, ਸਿਰੰਜ ਵੀ ਰੈਲੀ ਹੋ ਜਾਂਦੀ ਹੈ।
ਹੈ।
ਮੈਂ ਸਿਰੰਜ ਦੇਖ ਮੈਂ ਰੈਲੀ ਹੋ ਗਈ, ਪਹਿਲਾਂ ਕੜੀ ਦੀ
ਹਾਂ ਹਾਂ, ਤਰੀਕਾ ਵਧੀਆ ਬਾਈ ਇਹ। ਆਪਾਂ ਨੇ ਇੰਸਟਾਗ੍ਰਾਮ ਪਰ ਵੀਡੀਓ ਦੇਖੀ ਸੀ ਇੱਕ ਭਰਾ ਦੀ, ਉਹਨੇ ਦੱਸਿਆ ਵਾ ਤਾਂ ਮੈਂ ਕਿਹਾ ਚਲੋ ਆਪਾਂ ਵੀ ਵਰਤ ਕੇ ਦੇਖ ਲੈਂਦੇ ਆ। ਮੂੰਹ ਲਵੇੜਨੇ ਨਾਲ ਨਹੀਂ ਆ ਜਾਬਾਂ ਹੀ
ਲੈ ਵੀ
ਲੈ ਬਸ
ਦੇ ਦੇ ਨਾਮ ਦੀ ਸਿਰੰਜ। ਕਿਹੜਾ ਮੇਰਾ ਫੇਵਰੇਟ ਕਬੂਤਰ ਹੈ।
ਲੈ ਵੀ ਜਰਦਾ, ਹਾਂ ਬੜਾ ਕਬੂਤਰ ਆਪਣਾ ਜਰਦਾ। ਇਹ ਐਤਕੀ ਛੱਡਣੇ ਬਾਈ ਸਾਰੇ ਪੱਟੇ ਵੇ ਇਹ ਆਪਾਂ ਨੇ ਕਬੂਤਰ। ਜਰਦਾ ਆਪਣਾ ਇਹ ਕੱਟ ਕਰਿਆ ਵਾ,
ਖੜ ਜੀ ਤਰਾ ਦੀ ਹੁਣ ਬਾਹਰ ਮਾੜਾ ਜਿਹਾ ਹੈ ਦੇਖ ਉੜਦਾ ਆਈ ਵੀ ਚੱਲ ਠੀਕ ਆ।
ਲਵੇੜੀ ਨਾ ਚੰਗੀ ਤਰ੍ਹਾਂ ਦੇਈ ਇਹਨੂੰ ਐਨ ਬਾਈ, ਵਿੱਚ ਨੂੰ ਕਰ ਲਈ ਸਰੰਜ ਚੰਗੀ ਤਰ੍ਹਾਂ ਨਾਲ। ਅੱਛਾ
ਵੀ ਕਹਿੰਦੇ ਹੋਣੇ ਆ ਕਿਆ ਸਾਲਾ ਦੇਈ ਜਾਂਦੇ।
ਮੈਂ ਕਿਹਾ ਦੇਖੀ ਤੂੰ ਐਤਕੀ ਜੇ ਨਾ ਉੜੇ।
ਹੂੰ
ਸ਼ਾਖਾ ਰਹਿ ਗਿਆ ਨਾ।
ਨਾ ਨਾ ਪਤਾ। ਹਾਂ, ਮੈਂ ਦੋ ਤਿੰਨ ਵਾਰ ਦੇਖ ਲੂੰ ਨਾ, ਖਾਸੀ ਆ ਅਸਲੀ ਮੱਖਣ।
ਲਓ ਜੀ ਬਾਈ, ਆਹ ਆਪਣਾ ਸ਼ਾਖਾ ਆ ਗਿਆ। ਇਹ ਆਪਣੇ ਬੜੇ ਕਬੂਤਰ ਆ ਬਾਈ ਇਹ, ਜਿਹੜੇ ਆਪਾਂ ਮਤਲਬ ਗਰਮੀ 'ਚ ਕੱਢਣੇ ਆ ਇਹ ਮਈ 'ਚ ਜਾ ਕੇ। ਇਹ ਮਈ 'ਚ ਛੱਡਣੇ ਆਪਾਂ ਨੇ ਸਾਰੀਆਂ ਬਾਜ਼ੀਆਂ ਇਹ, ਜਿਹੜੇ ਵੀ ਹੈਗੇ ਬੜੇ ਕਬੂਤਰ, ਵਿੱਚ ਛੋਟੇ ਵੀ ਆ। ਹੁਣ ਤਾਂ ਚਲੋ ਸਾਰਿਆਂ ਨੂੰ ਦੇ ਦੇਣੀ ਆਪਾਂ ਨੇ ਰਲ ਮਿਲ ਕੇ, ਯਾਨੀ ਕਿ ਇਹ ਪੱਟੇ ਵੇ ਜਿਹੜੇ ਮਈ 'ਚ ਨਿਕਲਣੇ ਆ ਬਾਈ।
ਆ ਜਾ ਆ ਜਾ ਆ ਜਾ।
ਵਿੱਚ ਚੰਗੀ ਤਰ੍ਹਾਂ ਕਰ ਲਈ ਬਾਈ, ਲਿਬੜਦਾ ਨਹੀਂ ਫਿਰ ਹੱਥ ਲਿਬੜਿਆ ਆਪਣਾ। ਬਸ
ਉਹ ਮਲਾਈ ਨੇ ਹੈਂਗ ਜੀ ਕਰਤਾ,
ਆਹ ਕਿਹੜਾ ਕਬੂਤਰ ਆ ਚਿੱਟੀਆਂ ਦਾ
ਦੇ ਤੀ ਇਹਨੂੰ।
ਦੋ ਆ ਇਹ।
ਅੱਛਾ।
ਇਹਨੂੰ ਕਿੱਥੇ ਦੇ ਦਿੱਤੀ ਹਲੇ? ਬਿੱਲੇ ਨੂੰ ਦਿੱਤੀ ਤਾਂ ਨਹੀਂ?
ਮੂੰਹ ਤੇ ਪਤਾ ਲੱਗ ਜਾਣਾ, ਮੂੰਹ ਤੇ ਪਤਾ ਲੱਗ ਜਾਣਾ।
ਨਹੀਂ ਦਈ ਇਹਨੂੰ, ਨਹੀਂ ਦਈ, ਨਹੀਂ ਦਈ ਬਾਈ, ਮੈਨੂੰ ਪਤਾ ਹੈ।
ਦੇਖ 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 ਹੋਰ ਦੇਖ
ਨਹੀਂ ਸੁੱਖ ਦੇ ਨਹੀਂ ਹੋਈ ਇਹਨੂੰ। ਇਹਨੂੰ ਕਿੱਥੇ ਦਿੱਤੀ ਹਲੇ?
ਦਿੱਤੀ ਯਾਰ, ਦੇਖ
ਹੈਂ, ਮੂੰਹ ਖੋਲਤਾ ਨਹੀਂ ਦਈ ਯਾਰ,
ਵਾਧੂ ਇਹਨੂੰ।
ਦੇ ਦੀ
ਨਹੀਂ ਦਈ।
ਹੁਣ
ਉਹ ਯਾਰ ਹੁਣ ਦਿਖਾਈ ਦਵਾਂ ਦੇ ਦੀ ਗੱਲ। ਚੱਲ
ਨਹੀਂ ਦੇ ਹੋਈ। ਕਿਹੜਾ ਰਹਿ ਗਿਆ ਹੁਣ?
ਉਹ ਕਲਸਰਾ ਆਹ ਕਾਲਾ ਕੰਮ ਤਾਂ
ਆਇਆ ਮੈਂ ਤੂੰ ਬਈ, ਕਾਲਿਆ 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 ਕਾਲਿਆ।
ਉਹਦੇ ਭਾਈ ਜਿਹੜੇ ਉੜਦੇ ਦੋਹਾਂ ਦੇ ਤੀ ਉਹਨਾਂ ਨੂੰ,
ਉਹ ਰਹਿ ਗਈ ਇੱਕ ਕਬੂਤਰੀ, ਇੱਕ ਅੰਦਰ ਬੈਠਾ।
ਉਹਦੇ ਤਾਂ ਕੱਢਣੀ ਆ ਮੱਖਣੀ
ਕਲਸਰ ਆ ਗਿਆ ਬਈ ਆਪਣਾ ਚਿੱਟੀਆਂ ਦਾ, ਇਹ ਵੀ ਬੜਾ ਕਬੂਤਰ ਆਪਣਾ ਇਹ।
ਵਧੀਆ ਪੱਟ ਤੇ।
ਨਹੀਂ ਡਾ ਹੋ ਜਾਣੇ ਤੇ
ਨਹੀਂ ਕੀੜੇ ਕੀੜੇ ਜੇ ਉੱਠ ਕੱਢਦੇ ਨਹੀਂ ਵਿੱਚ ਨੂੰ। ਹੋਰ ਕੁਛ ਨੀ, ਜਿਹੜਾ ਠੰਡ ਜੀ ਮਾ ਉੱਡ ਜਾਵੇ ਨਾ ਸਾਲਾ, ਫਿਰ ਦਰਖਤਾਂ ਦੇ ਥੱਲੇ ਨੂੰ ਜਾਈ ਜਾਂਦਾ।
ਹੱਥ ਸਾਫ਼ ਕਰਨਾ
ਹਾਂ, ਉਹ ਕੰਮ ਨਾ ਕਰ,
ਨਾ ਨਾ ਕਰ ਬੱਚੂ।
ਅੜੇ ਕਰ ਲੈੜੀ ਕੋਲ ਨੂੰ ਐਨ।
ਵਧੀਆ ਦੇ ਹੁੰਦੀ ਐਨ ਬਾਈ, ਵਧੀਆ ਤਰੀਕਾ ਹੈ ਮੂੰਹ ਨਹੀਂ। ਇੱਕ ਇਹਦਾ ਹੋਰ ਤਾਂ ਭਾਈ ਕਾ
ਬੱਚਿਆਂ ਨੂੰ ਦੇ ਦਈਏ ਪੱਲਿਆਂ ਨੂੰ, ਲਾਲ ਸਿਰਿਆਂ ਨੂੰ ਦੋਹਾਂ ਦੇਤੀ ਇਹਨਾਂ
ਕਲਸਰ ਆ ਜਾ।
ਉਹ
ਨੂੰ ਹੈ ਛੋਟਿਆਂ ਨੂੰ।
ਹਾਂ ਹਾਂ, ਛੋਟਿਆਂ ਦਾ ਦੇਤੀ।
ਅੱਛਾ, ਬਾਕੀ ਆਹ ਜਿਹੜਾ ਇਹ ਵੀ ਦੇਤੀ, ਉਹਨੂੰ ਵੀ ਦੇਤੀ, ਸ਼ਾਖੇ ਨੂੰ, ਆਜ਼ਾਦੇ ਨੂੰ ਵੀ ਦੇਤੀ, ਲਾਲ ਸਿਰੇ ਨੂੰ, ਸ਼ਾਖੇ ਨੂੰ ਅਤੇ ਉਹ ਕੱਛਾਂ ਵਾਲੇ ਨੂੰ ਵੀ, ਆਹ ਲਾਲ ਸਰੀ ਨੂੰ।
ਇਹ ਰਹਿੰਦੀ ਕੰਡ ਵਾਲੀ, ਕੰਡ ਵਾਲੀ ਆ ਗਈ, ਕੰਡ ਵਾਲੀ, ਕੰਡ ਵਾਲੀ, ਕੰਡ ਵਾਲੀ ਆ।
ਆ ਕਾਲੇ।
ਇੱਕ ਆ ਰਹਿੰਦਾ ਬੱਕ ਮੋਟੇ ਪੈਰਾਂ ਵਾਲਾ।
ਮੋਟੂ ਰਹਿ ਗਿਆ
ਦੋ ਰਹਿ ਗਏ।
ਇੱਕ ਸਾਡੇ ਕੋਲ ਬਰੈਲਰ ਮੁਰਗਾ ਵੀ ਆ ਬਾਈ ਕਬੂਤਰਾਂ ਦੇ ਵਿੱਚ ਹੈ ਤਾਂ ਯਾਨੀ ਕਿ ਹੈ ਕਬੂਤਰ ਆ ਬਰੈਲਰ ਮੁਰਗਾ, ਅਸੀਂ ਤਾਂ ਕਹਿੰਦੇ ਆ, ਪੈਰ ਉਹਦੇ ਬਰੈਲਰ
ਭੈਣ ਚੋ, ਉਹਦੇ ਪੈਰ ਬਹੁਤ ਮੋਟੇ ਮੋਟੇ ਸਾਲੇ ਦੇ। ਪੈਰੇ ਬਹੁਤ ਮੋਟੇ, ਹੱਥ ਬਹੁਤ ਲੁੜਦੇ ਨੇ।
ਮੁਰਗੇ ਵਰਗੇ ਆ।
ਆ ਬੱਟੇ ਵਰਗਾ ਪਿਆ ਸਾਲਾ ਉਹ ਵੀ। ਲਾਲ ਸਿਰਾ। ਬੰਦ ਕਰਤੀ,
ਨਾ ਨਾ, ਚੱਲਦੀ।
ਚੱਲਦੀ ਵੀਡੀਓ ਕੱਟਣੇ ਪੈਣੀ।
ਹੂੰ।
ਮੈਂ ਕੱਟੀ ਜਾਈ।
ਕਿੰਨਾ ਦਾ ਲਾਲ ਸਿਰਾ ਆਪਣਾ
ਹਾਂ, ਲਾਲ ਸਰੀ ਆ,
ਕਰ ਲੈ ਕਰ ਹੋਰ ਇਹਨੂੰ।
ਕੱਟ ਕੇ ਗਏ।
ਥੋੜੀ ਨਰਮ ਜੀ ਪੈ ਗਈ ਨਾ ਧੁੱਪਾਂ 'ਚ ਬਹਿ ਕੇ,
ਉਹ ਆ ਦੇ ਛੋਟੂ ਯਾਰ, ਥੱਲੇ ਮਾਰੀ ਛਾਲ ਵਾਲੇ ਨੇ। ਪਰ ਬਹਿ ਜਾ ਟਿੱਕੇ ਆਰਾਮ ਨਾਲ।
ਧੁੱਪਾਂ ਚੁੱਭਦੀ ਸਾਲਿਆ।
ਹਾਂ
ਹੁਣ ਥੋੜਾ ਜਿਹੜਾ ਖਾਧਾ ਪੀਤਾ ਕੱਢਣਾ ਵੀ ਤਾਂ ਹੈਗਾ ਫਿਰ ਗਰਮੀ 'ਚ।
ਲੈ ਫੇਰ ਆ ਗਿਆ।
ਇਹ ਨਾ ਤੰਗ ਬਹੁਤ ਕਰਦਾ, ਧੁੱਪਾ ਵਜਾ ਤਾਂ ਹੀ ਤੰਗ ਕਰਦਾ ਇਹ।
ਹੈਂ,
ਵਜੇ ਰੱਜ ਕੇ ਬਿਠਾਲੇ ਹੋਵੇ ਫੇਰ ਕਿੱਥੇ ਆਉਣੇ ਆ। ਇਹਨਾਂ ਨੂੰ ਪਾਇਆ ਨਹੀਂ ਦਾਣਾ, ਦਾਣਾ ਦੂਣਾ ਪਾਇਆ ਹੀ ਨਹੀਂ ਇਹਨਾਂ ਨੂੰ, ਖਾਧਾ ਵਾ ਨੀ ਕੁਛ
ਚੋਗਾ ਦਿੱਤਾ ਨਹੀਂ ਉਹਨਾਂ ਨੇ? ਪਾਏ ਵੇ ਦਾਣੇ ਅੰਦਰ, ਉਹੀ ਛਾਲਾ ਮਾਰੀ ਜਾਂਦੇ ਨੇ ਉਹਦੇ।
ਹੈ ਨਹੀਂ ਦਾਣੇ ਕੋਠੇ ਦੇ।
ਕਿਹੜਾ ਰਹਿ ਗਿਆ ਹੁਣ?
ਆ ਰਹਿ ਗਿਆ ਮੋਟੇ ਪੈਰਾਂ ਦਾ।
ਹਾਂ, ਮੋਟੂ ਰਹਿ ਗਿਆ।
ਇਹਨੂੰ ਕਿਆ
ਪੰਜੇ ਦੇਖੋ ਇਹਦੇ ਬਾਈ,
ਅੱਛਾ, ਦੂਆ ਠੀਕ ਆ, ਠੀਕ ਆ।
ਪੰਜੇ ਦੇਖੋ ਕਹੇ ਜੇ ਇਹਦੇ
ਉਡਾਰੀਆਂ ਮਾਰਦੇ, ਦੇਖ ਲੈ ਹੁਣ।
ਉਡਾਰੀਆਂ ਦੇ ਮਾਮਾ ਥੱਲੇ ਦੇਖ, ਛਾਲ ਛੋਟੇ ਛੋਟੇ ਜਿਹੇ ਹੈਗੇ ਸਾਲੇ ਇਹ।
ਟਿੰਗਰੀਆਂ ਹੀ ਅਸਲ ਵਿੱਚ, ਕਿਆ ਕਰੀ ਜਾਂਦੀਆਂ ਇਹ।
ਛਾਲਾਂ ਮਾਰਦੇ ਆ, ਚੁੱਕਦੇ ਨੂੰ ਉੱਪਰ ਮਾੜੀ ਜੀ ਬਾਈ, ਉੱਪਰ ਚੱਕ ਇਹਨਾਂ ਨੂੰ, ਆਹ ਚੱਕੇ।
ਧੁੱਪ ਚੁੱਭਦੀ ਹੁਣ ਥੋੜਾ।
ਹਾਂ ਬਸ
ਉਹ ਬੱਚਾ ਛੋਟਾ ਬੈਠਾ ਇੱਕ ਉੱਪਰ ਜਮਾਂ ਹੀ।
ਕੋਈ ਨਾ, ਮੈਂ ਕੱਲ ਉਹ ਉੱਪਰ ਚੱਕੇ ਵੇ ਤੇ ਉੱਚੀ। ਬਸ ਬਸ ਬਸ।
ਕਲਾਸ ਚੱਕੀ ਮਾੜਾ ਜਿਹਾ, ਉਹ ਨਾਲ ਗਿਰ ਗਿਆ ਉਹਦਾ। ਚੱਲ।
ਲਓ ਜੀ, ਇਹ ਦੇ ਹੋ ਗਈ ਬਾਈ ਸਾਰਿਆਂ ਨੂੰ, ਠੀਕ ਹੈ ਜੀ। ਆਪਾਂ ਨੇ ਨਾ ਆਹ ਦੇਖ ਲਓ ਤੁਹਾਡੇ ਸਾਹਮਣੇ, ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਦੇ ਆ। ਆਹ ਦੇਖੋ, ਇਹ 3 ml ਦੀ ਸਿਰਿੰਜ ਆ। ਇਹ 3 ml ਦੀ ਸਿਰਿੰਜ ਲੈ ਕੇ ਆਰਾਮ ਨਾਲ ਬਾਈ ਭਰ ਕੇ ਐਨ ਵਧੀਆ ਤਰੀਕੇ ਨਾਲ ਦੇ ਹੁੰਦੀ ਆ। ਹੁਣ ਆਪਾਂ ਨੇ ਸਾਰਿਆਂ ਨੂੰ ਦੇ ਦਿੱਤੀ, ਠੀਕ ਹੈ ਜੀ। ਵਾ ਹੁਣ ਆਹ ਦੇਖੋ, ਹੁਣ ਆਪਾਂ ਨੇ ਨਾ ਇਹਨਾਂ ਨੂੰ ਸਾਰਿਆਂ ਨੂੰ ਧੁੱਪ 'ਚ ਧੁੱਪ ਸੁਕਾ ਦੇਣੀ ਆਪਾਂ ਨੇ।
ਲੈ ਫੜ। ਆ ਜਾ, ਆ ਜਾ, ਆ ਜਾ।
ਹੁਣ ਜਾਲ 'ਚ ਬਾਈ ਐਂ ਛੱਡ ਦੇਣੇ ਆਪਾਂ ਨੇ, ਫਿਰ ਧੁੱਪ ਆਏ ਆ, ਧੁੱਪ ਲੱਗੀ ਜਾਊਗੀ ਇਹਨਾਂ ਨੂੰ। ਘੱਟੋ ਘੱਟ 2-3 ਘੰਟੇ ਤੁਸੀਂ ਜਾਲ 'ਚ ਕੱਢ ਦਿਓ ਬਸ ਮੱਖਣੀ ਦੇ ਕੇ, ਹਨਾ। ਫਿਰ ਐਨ ਕਬੂਤਰ ਸੈੱਟ ਜਿਹਾ ਹੋ ਜਾਂਦਾ ਏ। ਬਸ ਇੰਨਾ ਕੁ ਕੰਮ ਆ ਸਾਰਾ ਇਹ, ਠੀਕ ਹੈ ਜੀ। ਹੁਣ ਮੱਖਣੀ ਦੇ ਹੋ ਗਈ ਐਨ ਵਧੀਆ। ਤਰੀਕਾ ਬਹੁਤ ਵਧੀਆ ਬਾਈ ਇਹ, ਜੇ ਤਰੀਕਾ ਕਿਸੇ ਨੇ ਵਰਤਣਾ ਹੋਵੇ। ਆਪਾਂ ਨੇ ਵੀ ਬਾਈ ਇੰਸਟਾਗ੍ਰਾਮ ਪਰ ਵੀਡੀਓ ਦੇਖੀ ਤੀ ਇੱਕ ਭਰਾ ਦੀ, ਆਪਾਂ ਨੂੰ ਵਧੀਆ ਲੱਗਿਆ ਇਹ ਨੁਸਖਾ। ਮੈਂ ਕਿਹਾ ਚਲੋ ਆਪਾਂ ਆਪਣੇ ਭਰਾਵਾਂ ਨਾਲ ਬਾਈ ਸ਼ੇਅਰ ਕਰ ਦਈਏ, ਹਨਾ। ਮੱਖਣੀ ਦੇਣੇ ਦਾ ਸੌਖਾ ਤਰੀਕਾ ਇਹ, ਆਪਾਂ ਨੇ ਤਾਂ ਸ਼ੇਅਰ ਕਰਿਆ ਤੁਹਾਡੇ ਨਾਲ। 3 ml ਦੀ ਸਿਰਿੰਜ ਲੈ ਕੇ ਉਹਨੂੰ ਭਰ ਕੇ ਆਰਾਮ ਨਾਲ ਵਧੀਆ ਦੇ ਹੁੰਦੀ ਬਾਈ, ਐਨ ਮੂੰਹ ਨਹੀਂ ਲਿਬੜਦਾ। ਜਿਹਦੇ ਨਾਲ ਪਹਿਲਾਂ ਮੂੰਹ ਲਿਬੜ ਜਾਂਦੇ ਨੇ ਕਬੂਤਰਾਂ ਦੇ, ਇਹਦੇ ਨਾਲ ਮੂੰਹ ਨਹੀਂ ਲਿਬੜਦਾ ਹੈਗਾ, ਹਨਾ। ਚਲੋ ਇੰਨੀ ਕੁ ਵੀਡੀਓ ਆਪਾਂ ਨੇ ਭਰਾਵਾਂ ਨਾਲ ਸ਼ੇਅਰ ਕਰਨੀ ਤੀ। ਵਧੀਆ ਨੁਸਖਾ ਇਹ। ਬਚੇ ਵੀ ਕੱਢਤੇ ਬਾਈ ਛਤਰੀ ਪਰ, ਮੈਂ ਕਿਹਾ ਚਲੋ ਨਾਲੇ ਛੋਟੇ ਛੋਟੇ ਬਚੇ ਛਤਰੀ ਪਰ ਲੱਗ ਜਾਣਗੇ, ਹਨਾ। ਹੁਣ ਇਹਨਾਂ ਨੂੰ 2 ਘੰਟੇ ਆਪਾਂ ਧੁੱਪ ਲਵਾਵਾਂਗੇ, ਬਸ ਫਿਰ ਆਪਾਂ ਨੇ ਖੁੱਡੇ ਛੱਡ ਦੇਣੇ ਇਹ। ਚਲੋ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ। ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ ਨਾ।